ਬੀਜੇਪੀ ਮੰਤਰੀ ਨਾਲ ਉਦੋਂ ਜੱਗੋ ਤੇਰਵੀਂ ਹੁੰਦੀ ਦਿਖਾਈ ਦਿੱਤੀ ਜਦੋਂ ਕਾਫਲੇ ਵੱਲ ਉਹ ਇਸ਼ਾਰਾ ਕਰ ਰਹੀ ਸੀ ਤੇ ਗੱਡੀ ਰੋਕਣ ਦੇ ਲਈ ਅੱਗੇ ਆ ਰਹੀ ਸੀ, ਪਰ ਕੋਈ ਗੱਡੀ ਰੁਕਦੀ ਨਜ਼ਰ ਨਹੀਂ ਆਈ ਤੇ ਮੌਕੇ ਤੇ ਇਹ ਵੀਡੀਓ ਵੀ ਬਣ ਜਾਂਦੀ ਹੈ ਤੇ ਸੋਸ਼ਲ ਮੀਡੀਆ ਤੇ ਹੁਣ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਬੀਤੇ ਦਿਨ ਹੀ ਹਰਿਆਣਾ ਵਿੱਚ ਇੱਕ ਪ੍ਰੋਗਰਾਮ ਸੀਗਾ ਅਤੇ ਉਸ ਪ੍ਰੋਗਰਾਮ ਵਿੱਚ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਪਹੁੰਚੇ ਸੀ ਤੇ ਇਸੇ ਪ੍ਰੋਗਰਾਮ ਵਿੱਚ ਹਰਿਆਣਾ ਦੇ ਟਰਾਂਸਪੋਰਟ ਮੰਤਰੀ ਅਨਿਲ ਵਿੱਜ ਵੀ ਸ਼ਾਮਲ ਸਨ, ਜੋ ਕਿ ਮੌਕੇ ਤੇ ਇੱਕ ਗੱਡੀਆਂ ਨੂੰ ਜਿਹੜੇ ਆ ਰੋਕਣ ਰੋਕਦੇ ਹੋਏ ਨਜ਼ਰ ਆ ਰਹੇ ਨੇ ਤੇ ਗੱਡੀ ਕੋਈ ਵੀ ਉਹਨਾਂ ਕੋਲ ਰੁਕਦੀ ਹੋਈ ਨਜ਼ਰ ਨਹੀਂ ਆਈ, ਜਿਸ ਦੇ ਚੱਲਦਿਆਂ ਇਹ ਮੌਕੇ ਤੇ ਵੀਡੀਓ ਬਣ ਜਾਂਦੀ ਹੈ ਤੇ ਸੋਸ਼ਲ ਮੀਡੀਆ ਤੇ ਹੁਣ ਵੀਡੀਓ ਖੂਬ ਵਾਇਰਲ ਹੋ ਰਹੀ ਹੈ। ਤਾਂ ਦੱਸ ਦਈਏ ਕਿ ਹਰਿਆਣਾ ਦੇ ਟਰਾਂਸਪੋਰਟ ਮੰਤਰੀ ਅਨਿਲ ਵਿੱਜ ਦੇ ਅਕਸਰ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਆ, ਤਾਂ ਇੱਕ ਵਾਰ ਫਿਰ ਉਹ ਚਰਚਾ 'ਚ ਬਣੇ ਹੋਏ ਨੇ ਅਤੇ ਅੰਬਾਲਾ ਦੇ ਏਅਰ ਫੋਰਸ ਸਟੇਸ਼ਨ ਦੇ ਉੱਤੇ ਰਾਜਨਾਥ ਸਿੰਘ ਰੱਖਿਆ ਮੰਤਰੀ ਨੇ ਜੋ ਉਹਨਾਂ ਵੱਲੋਂ ਇੱਕ ਉਦਘਾਟਨ ਕੀਤਾ ਗਿਆ ਤੇ ਇਸੇ ਪ੍ਰੋਗਰਾਮ ਵਿੱਚ ਅਨਿਲ ਵਿੱਜ ਵੀ ਸ਼ਾਮਲ ਸਨ ਅਤੇ ਇੱਥੋਂ ਅੱਗੇ ਕੁਰੂਕਸ਼ੇਤਰ ਯੂਨੀਵਰਸਿਟੀ ਜਾਣਾ ਸੀ, ਜਿੱਥੇ ਅਹਿਮ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਸੀ ਤੇ ਇਸੇ ਪ੍ਰੋਗਰਾਮ 'ਚ ਜਾਣ ਦੇ ਲਈ ਜਿਹੜੇ ਆ ਉਹ ਲਿਫਟ ਮੰਗਦੇ ਹੋਏ ਨਜ਼ਰ ਆਉਂਦੇ ਨੇ ਅਨਿਲ ਵਿੱਜ, ਪਰ ਕੋਈ ਗੱਡੀ ਉਹਨਾਂ ਨੂੰ ਜਿਹੜੇ ਆ ਨਹੀਂ ਰੁਕਦੀ, ਉਹਨਾਂ ਕੋਲ ਕੋਈ ਗੱਡੀ ਵਾਲਾ ਉਹਨਾਂ ਲਿਫਟ ਨਹੀਂ ਦਿੰਦਾ ਤੇ ਮੌਕੇ ਤੇ ਇਹ ਵੀਡੀਓ ਬਣ ਜਾਂਦੀ ਹੈ ਤੇ ਸੋਸ਼ਲ ਮੀਡੀਆ ਤੇ ਹੁਣ ਵਾਇਰਲ ਹੋ ਰਹੀ ਹੈ। ਹਾਲਾਂਕਿ ਇੱਕ ਗੱਡੀ ਹੈ ਜਿਹੜੀ ਉਹ ਜ਼ਰੂਰ ਰੁਕਦੀ ਹੈ ਤੇ ਉਹ ਇਸ਼ਾਰਾ ਕਰਦੇ ਆ ਕਿ ਪਿੱਛੇ ਇੱਕ ਗੱਡੀ ਆ, ਉਸ ਉਹਨਾਂ ਨਾਲ ਗੱਲਬਾਤ ਕਰੋ। ਤਾਂ ਦੱਸਿਆ ਜਾ ਰਿਹਾ ਹੈ ਕਿ ਹਰਿਆਣਾ ਦੇ ਇੱਕ ਹੋਰ ਸੰਸਦ ਦੀ ਗੱਡੀ ਜਿਹੜੀ ਆ ਉਹ ਰੋਕੀ ਗਈ ਤੇ ਉਹ ਸੰਸਦ ਜਿਹੜੇ ਆ ਹਰਿਆਣਾ ਦੇ ਮਿਨਿਸਟਰ ਅਨਿਲ ਵਿੱਜ ਨੂੰ ਲੈ ਕੇ ਜਾਂਦੇ ਆ ਤੇ ਉਹ ਮੌਕੇ ਤੇ ਜਦੋਂ ਇਹ ਸਭ ਕੁਝ ਵੀਡੀਓ ਬਣ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਸੋਸ਼ਲ ਮੀਡੀਆ ਤੇ ਹੁਣ ਵਾਇਰਲ ਹੋਈ ਹੈ ਤੇ ਇਸੇ ਦੇ ਚੱਲਦਿਆਂ ਹੁਣ ਖੂਬ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਅਨਿਲ ਵਿੱਜ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੇ ਅਨਿਲ ਵਿੱਜ ਅਕਸਰ ਅਫਸਰਾਂ ਤੇ ਜਿਹੜੇ ਆ ਕਿਸੇ ਨਾ ਕਿਸੇ ਮਾਮਲੇ ਨੂੰ ਲੈ ਕੇ ਜਿਹੜੇ ਆ ਰੋਹਬ ਝਾੜਦੇ ਹੋਏ ਨਜ਼ਰ ਆਉਂਦੇ ਨੇ ਨਾ ਜਾਂ ਉਹਨਾਂ ਨੂੰ ਤਾੜਨਾ ਕਰਦੇ ਹੋਏ ਅਫਸਰਾਂ ਦੀ ਨਜ਼ਰ ਆਉਂਦੇ ਨੇ, ਤਾਂ ਉਹੀ ਅਨਿਲ ਵਿੱਜ ਕਿਤੇ ਨਾ ਕਿਤੇ ਆਪਣੇ ਹੀ ਵੀਡੀਓ ਨੂੰ ਲੈ ਕੇ ਹੁਣ ਟਰੋਲ ਹੁੰਦੇ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਹਰਿਆਣਾ ਦੇ ਟਰਾਂਸਪੋਰਟ ਮੰਤਰੀ ਅਨਿਲ ਵਿੱਜ ਦੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿ ਅੰਬਾਲਾ ਵਿੱਚ ਏਅਰ ਫੋਰਸ ਸਟੇਸ਼ਨ ਦੇ ਉੱਤੇ ਇੱਕ ਉਦਘਾਟਨ ਕੀਤਾ ਗਿਆ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਵੱਲੋਂ ਅਤੇ ਰਾਜਨਾਥ ਸਿੰਘ ਦਾ ਕਾਫਲਾ ਜਦੋਂ ਅੱਗੇ ਜਾ ਰਿਹਾ ਸੀ ਅਗਲੇ ਪ੍ਰੋਗਰਾਮ ਵਿੱਚ, ਜਿੱਥੇ ਕਿ ਕੁਰੂਕਸ਼ੇਤਰ ਵਿੱਚ ਯੂਨੀਵਰਸਿਟੀ 'ਚ ਜਾਣਾ ਸੀ ਅਤੇ ਉਸ ਕਾਫਲੇ ਨੂੰ ਹੀ ਹੱਥ ਦਿੰਦੇ ਹੋਏ ਮੰਤਰੀ ਨਜ਼ਰ ਆਏ ਅਤੇ ਕਾਫਲੇ ਦੀ ਇੱਕ ਵੀ ਗੱਡੀ ਉਹਨਾਂ ਨੂੰ ਚੜਾਉਂਦੀ ਨਹੀਂ ਹੈ ਅਤੇ ਇੱਕ ਗੱਡੀ ਜ਼ਰੂਰ ਰੁਕਦੀ ਹੈ ਤੇ ਉਹ ਕਹਿੰਦੀ ਹੈ ਕਿ ਉਹ ਗੱਡੀ ਵਿੱਚ ਆਓ ਤੇ ਉਸ ਤੋਂ ਬਾਅਦ ਉਹ ਜਿਹੜੀ ਹਰਿਆਣਾ ਦੇ ਸੰਸਦ ਦੀ ਗੱਡੀ ਦੱਸੀ ਜਾ ਰਹੀ ਆ ਉਹ ਲੈ ਕੇ ਜਾਂਦੇ ਆ ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਸਟੇਟ ਦੇ ਜਿਹੜੇ ਆ ਮਿਨਿਸਟਰ ਹੋਣ ਅਤੇ ਉਹਨਾਂ ਨਾਲ ਅਜਿਹਾ ਹੋਵੇ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਰੱਖਿਆ ਦੇ ਪੱਖੋਂ ਜੇਕਰ ਕਿਸੇ ਸੀਐਮ ਦੇ ਕਾਫਲਾ ਜਾਂਦਾ ਹੈ ਜਾਂ ਕੇਂਦਰੀ ਮੰਤਰੀ ਦਾ ਕਾਫਲਾ ਜਾਂਦਾ ਹੈ ਤਾਂ ਕੋਈ ਵੀ ਕਾਫਲੇ ਦੀ ਗੱਡੀ ਨਹੀਂ ਰੁਕਦੀ ਹੈ, ਤਾਂ ਅਜਿਹੇ ਵਿੱਚ ਕਿਤੇ ਨਾ ਕਿਤੇ ਵੱਡੀ ਚੂਕ ਹੈ ਜਿਹੜੀ ਉਹ ਅਧਿਕਾਰੀਆਂ ਕੋਲੋਂ ਵੀ ਹੋਈ ਹੈ ਕਿ ਕਾਫਲੇ ਦੀ ਗੱਡੀ ਨੂੰ ਹੱਥ ਨਾ ਦੇਵੋ, ਕਿਉਂਕਿ ਕਾਫਲੇ ਦੀ ਗੱਡੀ ਕਦੇ ਵੀ ਰੁਕਦੀ ਨਹੀਂ ਹੁੰਦੀ। ਪਰ ਮੌਕੇ ਤੇ ਅਨਿਲ ਵਿਜ ਜ਼ਰੂਰ ਰੋਕਦੇ ਕਾਫਲੇ ਦੀ ਗੱਡੀ ਨੂੰ ਨਜ਼ਰ ਆ ਰਹੇ ਨੇ, ਪਰ ਕੋਈ ਵੀ ਕਾਫਲੇ ਦੀ ਗੱਡੀ ਉਹਨਾਂ ਨੂੰ ਲੈ ਕੇ ਨਹੀਂ ਜਾਂਦੀ ਤੇ ਉੱਥੇ ਹੀ ਦੂਜੀ ਗੱਡੀ ਇੱਕ ਆਂਦੀ ਆ, ਉਸ ਵਿੱਚ ਜ਼ਰੂਰ ਅਨਿਲ ਵਿਜ ਜਾਂਦੇ ਨੇ। ਤੇ ਉਹ ਬੀਤੇ ਦਿਨਾਂ ਦੀ ਇਹ ਚਰਚਾ 'ਚ ਵੀਡੀਓ ਜਿਹੜੀ ਬਣੀ ਹੋਈ ਆ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਤੇ ਉੱਥੇ ਹੀ ਕੁਝ ਦਿਨ ਪਹਿਲਾਂ ਹੀ ਇੱਕ ਵੀਡੀਓ ਇਹ ਹੋਰ ਸਾਹਮਣੇ ਆਈ ਸੀ ਅਨਿਲ ਵਿਜ ਦੀ, ਜਿਸ ਵਿੱਚ ਉਹ ਅਫਸਰਾਂ ਨੂੰ ਝਾੜਦੇ ਹੋਏ ਨਜ਼ਰ ਆ ਰਹੇ ਸੀ ਅਤੇ ਪੁਲਿਸ ਅਫਸਰਾਂ ਤੇ ਉੱਤੇ ਜਿਹੜੇ ਆ ਕਾਫੀ ਉਹਨਾਂ ਨੇ ਸਵਾਲ ਚੁੱਕੇ ਕਿ ਕਿਸ ਤਰੀਕੇ ਨਾਲ ਤੁਹਾਡਾ ਕੰਮਕਾਰ ਹੈ, ਤੁਸੀਂ ਲੋਕਾਂ ਨੂੰ ਸਹੀ ਸਹੂਲਤਾਂ ਨਹੀਂ ਦੇ ਰਹੇ, ਸਹੀ ਸੇਵਾਵਾਂ ਨਹੀਂ ਨਿਭਾਈਆਂ ਜਾ ਰਹੀਆਂ। ਪਰ ਉਸ ਤੋਂ ਬਾਅਦ ਹੁਣ ਇੱਕ ਹੋਰ ਨਵੀਂ ਵੀਡੀਓ ਹੈ ਜਿਹੜੀ ਉਹ ਬੀਜੇਪੀ ਮੰਤਰੀ ਅਨਿਲ ਵਿਜ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜੋ ਖੂਬ ਚਰਚਾ ਦਾ ਵਿਸ਼ਾ ਬਣ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਾਫਲੇ ਨੂੰ ਵਾਰ-ਵਾਰ ਹੱਥ ਦਿੰਦੇ ਹੋਏ ਨਜ਼ਰ ਆਉਂਦੇ ਨੇ ਮੰਤਰੀ ਅਨਿਲ ਵਿਜ, ਪਰ ਕਾਫਲੇ ਦੀ ਇੱਕ ਵੀ ਗੱਡੀ ਹੈ ਜਿਹੜੀ ਮੌਕੇ ਤੇ ਨਹੀਂ ਰੁਕਦੀ ਅਤੇ ਉਹਨਾਂ ਨੂੰ ਉੱਥੇ ਹੀ ਨਜ਼ਰਅੰਦਾਜ਼ ਕਰਕੇ ਕਾਫਲੇ ਦੀਆਂ ਗੱਡੀਆਂ ਅੱਗੇ ਚਲੀਆਂ ਜਾਂਦੀਆਂ ਨੇ। ਤੇ ਉੱਥੇ ਇੱਕ ਹਰਿਆਣਾ ਤੋਂ ਹੋਰ ਸੰਸਦ ਨੇ, ਉਹਨਾਂ ਦੀ ਗੱਡੀ ਵਿੱਚ ਜਿਹੜੇ ਆ ਉਹ ਜ਼ਰੂਰ ਬੈਠਦੇ ਹੋਏ ਨਜ਼ਰ ਆਏ ਆ ਅਤੇ ਉੱਥੋਂ ਹੀ ਉਹ ਅੱਗੇ ਅਗਲੇ ਪ੍ਰੋਗਰਾਮ ਵਿੱਚ ਸ਼ਾਮਲ ਹੁੰਦੇ ਨੇ। ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਅੰਬਾਲਾ ਦੇ ਏਅਰ ਫੋਰਸ ਸਟੇਸ਼ਨ ਦੇ ਉੱਤੇ ਇੱਕ ਉਦਘਾਟਨ ਕੀਤਾ ਗਿਆ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਵੱਲੋਂ ਅਤੇ ਉੱਥੇ ਪ੍ਰੋਗਰਾਮ ਵਿੱਚ ਅਨਿਲ ਵਿਜ ਵੀ ਸ਼ਾਮਲ ਸਨ ਅਤੇ ਉੱਥੋਂ ਅਗਲੇ ਪ੍ਰੋਗਰਾਮ ਵਿੱਚ ਕੁਰੂਕਸ਼ੇਤਰ ਯੂਨੀਵਰਸਿਟੀ ਜਾਣਾ ਸੀ ਤੇ ਉਸੇ ਪ੍ਰੋਗਰਾਮ 'ਚ ਜਾਣ ਦੇ ਲਈ ਅਨਿਲ ਵਿਜ ਗੱਡੀਆਂ ਨੂੰ ਹੱਥ ਦਿੰਦੇ ਹੋਏ ਨਜ਼ਰ ਆਉਂਦੇ ਆ, ਪਰ ਕਾਫਲੇ ਦੀ ਕੋਈ ਵੀ ਗੱਡੀ ਨਹੀਂ ਰੁਕਦੀ ਅਤੇ ਉਹਨਾਂ ਨੂੰ ਮੌਕੇ ਤੇ ਹੀ ਇਸੇ ਤਰੀਕੇ ਨਾਲ ਛੱਡ ਦਿੱਤਾ ਜਾਂਦਾ ਹੈ, ਪਰ ਇੱਕ ਗੱਡੀ ਜ਼ਰੂਰ ਉਹਨਾਂ ਨੂੰ ਲੈ ਕੇ ਜਾਂਦੀ ਹੈ। ਪਰ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਇੱਕ ਸੂਬੇ ਦਾ ਜਿਹੜਾ ਮਿਨਿਸਟਰ ਹੋਵੇ ਅਤੇ ਉਸ ਨੂੰ ਇਹ ਨਹੀਂ ਪਤਾ ਕਿ ਰੱਖਿਆ ਦੇ ਪ੍ਰੋਟੋਕੋਲ ਕੀ ਨੇ, ਸੁਰੱਖਿਆ ਦੇ ਵਜੋਂ ਗੱਡੀਆਂ ਕਿਸ ਤਰੀਕੇ ਨਾਲ ਕਾਫਲੇ ਵਿੱਚ ਚੱਲਦੀਆਂ ਨੇ, ਤੇ ਉੱਥੇ ਹੀ ਉਹ ਖੁਦ ਰੱਖਿਆ ਮੰਤਰੀ ਵੀ ਰਹੇ ਨੇ, ਮਾਫ ਕਰਨਾ ਗ੍ਰਹਿ ਮੰਤਰੀ ਵੀ ਰਹੇ ਨੇ ਹਰਿਆਣਾ ਦੇ, ਅਤੇ ਹਰਿਆਣਾ ਦੇ ਗ੍ਰਹਿ ਮੰਤਰੀ ਹੁੰਦਿਆਂ ਵੀ ਉਹਨਾਂ ਨੇ ਕਾਫੀ ਜਿਹੜੇ ਆ ਮੌਕੇ ਤੇ ਕਾਰਵਾਈਆਂ ਕੀਤੀ ਆ, ਪਰ ਉਹਨਾਂ ਨੂੰ ਇਹ ਲੱਗਦਾ ਕਿ ਅਧਿਕਾਰੀਆਂ ਨੇ ਨਹੀਂ ਦੱਸਿਆ ਕਿ ਕਾਫਲੇ ਦੀਆਂ ਗੱਡੀਆਂ ਨਹੀਂ ਰੁਕਦੀਆਂ ਹੁੰਦੀਆਂ, ਖਾਸ ਕਰਕੇ ਜਦੋਂ ਕੋਈ ਵੱਡੇ ਮਿਨਿਸਟਰ ਆਉਣ ਅਤੇ ਜਾਂ ਕੋਈ ਸੀਐਮ ਹੋਣ, ਉਹਨਾਂ ਦੇ ਕਾਫਲੇ ਵਿੱਚ ਚੱਲਣ ਵਾਲੀ ਜਿਹੜੀ ਗੱਡੀ ਆ ਕਿਤੇ ਵੀ ਰਸਤੇ ਵਿੱਚ ਨਹੀਂ ਰੁਕਦੀ ਹੁੰਦੀ। ਪਰ ਉਧਰ ਹਰਿਆਣਾ ਦੇ ਮਿਨਿਸਟਰ ਜ਼ਰੂਰ ਰੋਕਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਕੋਈ ਗੱਡੀ ਨਹੀਂ ਰੁਕਦੀ ਤੇ ਗੱਡੀਆਂ ਇਸੇ ਤਰੀਕੇ ਨਾਲ ਉਹਨਾਂ ਨੂੰ ਛੱਡ ਕੇ ਚਲੀਆਂ ਜਾਂਦੀਆਂ ਨੇ। ਤੇ ਇਹ ਵੀਡੀਓ ਹੁਣ ਖੂਬ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਖੂਬ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਅਨਿਲ ਵਿਜ।
ਆਕਾਸ਼ ਸਾਈਡ में, ਆਕਾਸ਼ ਸਾਈਡ में ਹੋ ਜਾ, ਆਕਾਸ਼ ਸਾਈਡ में ਹੋ ਜਾ ਭਾਈ। ਆਪਣੀ ਗੱਡੀ ਮੰਗਵਾਓ। ਹਰ ਉਹਨਾਂ ਦੇ ਨਾਲ ਬੈਠੋ। ਇੱਧਰ ਆਓ, ਇੱਧਰ, ਇੱਧਰ ਆਓ, ਇੱਧਰ ਅੱਗੇ ਆਓ, ਅੱਗੇ। ਹਾਂ ਹਾਂ, ਬਿਲਕੁਲ ਬਿਲਕੁਲ, ਆਪਣਾ ਬੰਦਾ ਹੀ ਕੰਮ ਹੁੰਦਾ ਹੁੰਦਾ ਹੈ।